ਅਗਰ ਤੁਸੀਂ ਵੀ waterfall ਦੇ ਵਿੱਚ ਨਹਾਉਣ ਦੇ ਲਈ ਜਾਂਦੇ ਹੋ ਤਾਂ ਸਾਵਧਾਨ ਹੋ ਜਾਓ। ਇੱਕ ਮੁੰਡਾ waterfall ਦੇ ਵਿੱਚ ਨਹਾਉਣ ਦੇ ਲਈ ਗਿਆ, ਪਰ ਉਸਦੇ ਨੱਕ ਦੇ ਵਿੱਚ ਵੜ ਗਿਆ ਅਜਿਹਾ ਜੀਵ ਜਿਸਨੇ ਚੌਦਾਂ ਦਿਨਾਂ ਤੱਕ ਉਸਦਾ ਖੂਨ ਚੂਸ ਲਿਆ। ਮੁੰਡੇ ਨੂੰ ਨਹੀਂ ਆਇਆ ਚੈਨ, ਦਰਦ ਦੇ ਨਾਲ ਤੜਫਦਾ ਡਾਕਟਰ ਦੇ ਕੋਲ ਪਹੁੰਚਿਆ, ਆਪਰੇਸ਼ਨ ਕਰਵਾ ਕੇ ਫਿਰ ਛੁੱਟੀ ਜਾਨ। ਹਾਂ, ਅਸੀਂ ਅਕਸਰ ਗਰਮੀਆਂ ਦੇ ਵਿੱਚ ਸੋਚਦੇ ਹਾਂ ਕਿ ਚਲੋ waterfall ਨਹਾਉਣ ਦੇ ਲਈ ਜਾਂਦੇ ਹਾਂ, ਥੋੜੀ ਆਊਟਿੰਗ ਹੋ ਜਾਏਗੀ। ਅਕਸਰ ਅਸੀਂ ਇਸ ਤਰ੍ਹਾਂ ਦੀਆਂ ਪਲੇਸਿਸ ਜਿਹੜੀਆਂ ਸਰਚ ਕਰਦੇ ਰਹਿੰਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਜਾਂ ਤੁਸੀਂ ਕੀ ਕਦੇ ਸੁਣਿਆ ਹੈ ਕਿ ਕੋਈ ਲਾਪਰਵਾਹੀ ਜਾਂ ਕੋਈ ਵੀ ਗਲਤੀ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ waterfall ਦੇ ਵਿੱਚ ਅਗਰ ਤੁਹਾਡੇ ਅੰਦਰ ਵੜ ਜਾਏ ਤਾਂ ਤੁਹਾਡੇ ਸਰੀਰ ਦਾ, ਤੁਹਾਡੀ ਜਾਨ ਦਾ ਨੁਕਸਾਨ ਵੀ ਕਰ ਸਕਦੀ ਹੈ। ਯੂਪੀ ਦੇ ਪ੍ਰਯਾਗ ਰਾਜ ਦੇ ਵਿੱਚ ਇੱਕ ਵਿਅਕਤੀ ਦੇ ਨਾਲ, ਇੱਕ ਮੁੰਡੇ ਦੇ ਨਾਲ ਅਜਿਹਾ ਹੀ ਕੁਝ ਹੁੰਦਾ। ਜਦੋਂ waterfall ਦੇ ਵਿੱਚ ਨਹਾਉਣ ਦੇ ਲਈ ਜਾਂਦਾ ਤਾਂ ਨਹਾਉਣ ਦੇ ਵਕਤ ਉਸਦੇ ਨੱਕ ਦੇ ਵਿੱਚ ਜੋਕ ਨਾਮਕ ਇਹ ਜੀਵ ਜਿਹੜਾ ਵੜ ਜਾਂਦਾ ਹੈ। ਉਸਦੇ ਨੱਕ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਖੂਨ ਜਿਹੜਾ ਚੂਸਦਾ ਰਹਿੰਦਾ ਹੈ। ਉਸ ਮੁੰਡੇ ਨੂੰ ਨਹੀਂ ਸੀ ਪਤਾ ਉਹਦੇ ਨੱਕ ਦੇ ਵਿੱਚ ਗਿਆ ਕੀ ਹੈ। ਦਰਦ ਹੁੰਦਾ ਹੈ, ਤੜਫਦਾ ਹੈ ਆਪਣੇ ਦਰਦ ਦੇ ਨਾਲ, ਪਤਾ ਨਹੀਂ ਲੱਗਦਾ ਕਿ ਨੱਕ ਦੇ ਅੰਦਰ ਹੈ ਕੀ ਹੈ। ਤੇ ਉਸ ਤੋਂ ਬਾਅਦ ਜਦੋਂ ਡਾਕਟਰ ਦੀ ਸਲਾਹ ਲੈਣ ਦੇ ਲਈ ਜਾਂਦਾ ਹੈ ਤਾਂ ਡਾਕਟਰ ਜਿਹੜੇ ਨੇ ਆਪਰੇਸ਼ਨ ਕਰਵਾ ਕੇ ਉਸਦਾ ਉਸਦੇ ਨੱਕ ਦੇ ਵਿੱਚੋਂ ਜੋਕ ਕੱਢਦੇ ਨੇ, ਜਿਸ ਨੇ ਚੌਦਾਂ ਦਿਨਾਂ ਤੱਕ ਉਸ ਮੁੰਡੇ ਦਾ ਖੂਨ ਚੂਸ ਲਿਆ ਤੇ ਜਿਸ ਤੋਂ ਬਾਅਦ ਆਪਰੇਸ਼ਨ ਕਰਵਾ ਕੇ ਉਸ ਮੁੰਡੇ ਦੀ ਜਾਨ ਛੁੱਟਦੀ ਹੈ। ਤੇ ਜਿਸ ਤੋਂ ਬਾਅਦ ਇਹ ਖਬਰ ਜਿਹੜੀ ਹੈ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਅਗਰ ਕੋਈ ਵੀ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਤੇ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਥੋੜੀ ਜਿਹੀ ਸਾਵਧਾਨੀ, ਥੋੜਾ ਜਿਹਾ ਆਪਣਾ ਬਚਾਅ ਜ਼ਰੂਰ ਰੱਖੇ। ਤਾਂ ਇਸ ਖਬਰ ਨੂੰ ਬਾਕੀਆਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ।